ਸਮਾਲ ਪੌਕਸ ਦੀ ਬਿਮਾਰੀ ਦੇ ਵਿੱਚ ਹੀ ਉਹ ਉਹਨਾਂ ਦਾ ਇੱਥੋਂ ਆਗਮਨ, ਉਹ ਮਤਲਬ ਚਲਾਣਾ ਹੋਇਆ ਸੀ, ਜੋਤੀ ਜੋਤ ਸਮਾਈ ਸੀ। ਜਦ ਉਹ ਐਡੀ ਐਡੀਆਂ ਸ਼ਖਸੀਅਤਾਂ ਵੀ ਜਾ ਸਕਦੀਆਂ, ਤਾਂ ਸਾਡਾ ਤਾਂ ਅਸੀਂ ਤਾਂ ਕੋਈ ਪਾਏਦਾਰ, ਸਾਡੀ ਪਾਇਆ ਹੀ ਕਿਹਾ, ਅਸੀਂ ਉਹਨਾਂ ਦੇ ਚੀਚੀ ਵਰਗੇ ਵੀ ਨਹੀਂ ਹੈ, ਉਂਗਲੀ ਵਰਗੇ ਵੀ ਨਹੀਂ ਹੈ। ਤਾਂ ਮੰਨਣਾ ਹੀ ਪੈਣਾ ਹੈ ਵੀ ਭਾਣਾ ਤਾਂ ਬਣ ਹੋ ਕੇ ਰਹਿੰਦਾ ਵੀ ਭਾਈ ਜੇ ਹੋ ਜਾਊਗਾ ਕੁਛ ਤਾਂ ਹੋ ਜਾਵੇ। ਹੁਣ ਉਹਦੇ ਬਾਰੇ ਅਸੀਂ ਕੁਛ ਨਹੀਂ ਕਰਨਾ, ਦਵਾਈ ਹੈ, ਜੇ ਬੁਖਾਰ ਹੁੰਦਾ ਤਾਂ ਉਹ ਗੋਲੀ ਗੋਲੀ ਦੇ ਦਿੰਦੇ। ਰਿਹਾ ਵੀਹ ਇੱਕੀ ਦਿਨ, ਚਲੋ ਹਟ ਹੋ ਗਿਆ, ਮਹਾਰਾਜ ਨੇ ਬੜੀ ਕਿਰਪਾ ਕਰ ਦਿੱਤੀ। ਤੋ ਉਸ ਦੇ ਤਹਿਤ ਕਿੰਨਾ ਹੀ ਕੁਛ ਕਰ ਲੈਂਦੇ, ਉਹ ਸਾਰਾ ਅੰਧ ਵਿਸ਼ਵਾਸ ਸੀ। ਔਰ ਲੋਕ ਕਰਦੇ ਆ, ਕਿਤੋਂ ਪਾਣੀ ਕਰਾ ਕੇ ਲਿਆਉਂਦੇ, ਉਹ ਉਹ ਪਾਣੀ ਦੇ ਛਿੱਟੇ ਦਿੰਦੇ। ਇਹ ਸਾਰਾ ਹੀ ਅਡੰਬਰ ਹੈ, ਝੂਠ ਹੈ, ਭਰਮ ਹੈ। ਦਾਸਰਾ ਐਵੇਂ ਨਹੀਂ ਕਹਿ ਰਿਹਾ, ਉੱਪਰੋਂ ਪ੍ਰੈਕਟੀਕਲੀ ਕਰਕੇ ਦੇਖ ਰਿਹਾ ਰੋਜ਼ ਇਹ ਚੀਜ਼ਾਂ। ਬਿਲਕੁਲ ਭਰਮ ਹੈ, ਇਹਨਾਂ 'ਚ ਕੁਝ ਨਹੀਂ ਰੱਖਿਆ ਵਾ, ਬਸ ਗੱਲ ਨਾਮ ਦੀ ਹੈ ਵੀ ਨਾਮ ਨਾਲ ਜੁੜ ਜਾਓ, ਸ਼ਬਦ ਦੇ ਨਾਲ ਜੁੜ ਜਾਓ, ਬਾਣੀ ਪੜ੍ਹਨ ਲੱਗ ਜਾਓ, ਇਹਨਾਂ ਚੀਜ਼ਾਂ ਦੀ ਸਮਝ ਆ ਜਾਣੀ ਹੈ। ਆਪਾਂ ਬਾਣੀ ਨੂੰ ਵਿਚਾਰਦੇ ਨਹੀਂ, ਆਪਾਂ ਨੂੰ ਇਹ ਗਹਿਰਾਈ 'ਚ ਪਤਾ ਨਹੀਂ ਲੱਗਦਾ। ਜੇ ਕੋਈ ਕਹਿੰਦਾ ਵੀ ਉਹਦੀ ਗੱਲ ਨੂੰ ਮੰਨਦੇ ਨਹੀਂ ਹੈ। ਦਾਸਰੇ ਨੂੰ ਤੀਹ ਚਾਲੀ ਸਾਲ ਤੋਂ ਪਿੰਡ ਵਿੱਚ ਲੱਗੇ ਹੋਏ ਨੂੰ ਹੋ ਗਏ, ਬਹੁਤ ਘੱਟ ਦੋ ਚਾਰ ਬੰਦਿਆਂ ਨੇ ਕੁਝ ਗੱਲਾਂ ਮੰਨੀਆਂ, ਸਾਰੀਆਂ ਤਾਂ ਉਹਨਾਂ ਨੇ ਵੀ ਨਹੀਂ, ਪਰ ਬਾਕੀ ਪਿੰਡ ਉਸੇ ਤਰ੍ਹਾਂ ਹੈ। ਨਹੀਂ ਮੰਨਦੇ, ਮੰਨਣਾ ਚਾਹੁੰਦੇ। ਉਹਦਾ ਕਾਰਨ ਇਹ ਹੈ ਵੀ ਉਹ ਗੁਰਬਾਣੀ ਨੂੰ ਸਟੱਡੀ ਨਹੀਂ ਕਰਦੇ। ਦੂਜੇ ਦੀ ਗੱਲ ਨੂੰ ਇਹ ਕਹਿੰਦੇ ਨੇ ਵੀ ਫਲਾਣੇ ਨੇ ਕਿਹਾ ਤਾਂ ਥਾ, ਪਰ ਚਲੋ ਸਭ ਕਰਦੇ ਆ, ਆਪਾਂ ਵੀ ਕਰੋ। ਤੋ ਇਹ ਗੱਲਾਂ ਵਿਚਾਰਨ ਵਾਲੀਆਂ ਸਾਧ ਸੰਗਤ ਜੀ, ਆਪ ਜੀ ਸਾਰੇ ਜਿੰਨੇ ਵੀ ਵਿਦਵਾਨ ਸੱਜਣ ਹੈ, ਕਮ ਸੇ ਕਮ ਆਪਣੇ ਅੰਦਰ ਤਾਂ ਦ੍ਰਿੜਤਾ ਹੋਣੀ ਚਾਹੀਦੀ ਹੈ। ਇੱਕ ਦੀਵਾ ਅੱਗੇ ਕਿੰਨੇ ਦੀਵੇ ਬਾਲ ਦਿੰਦਾ ਫਿਰ। ਅਰਥੀ ਦਾ ਮੋਢਾ ਬਦਲਨੇ ਵਿਚਾਲੇ ਰੱਖ ਕੇ ਰਸਤੇ 'ਚ, ਭਾਵੇਂ ਥੋੜ੍ਹੀ ਜਿਹੀ ਦੂਰ ਐਵੇਂ ਦਸ ਵੀਹ ਗਜ ਜਾਣਾ ਹੋਵੇ ਤਾਂ ਵੀ ਵਿਚਾਲੇ ਫਿਰ ਮੋਢਾ ਬਦਲਦੇ, ਉਹ ਵੀ ਇੱਕ ਵਹਿ ਵਹਿਮ ਵਿਸ਼ਵਾਸ ਹੈ। ਜੇ ਦੂਰ ਹੈ, ਮੀਲ ਦੋ ਮੀਲ ਤੇ ਬਦਲ ਲਓ, ਭਾਵੇਂ ਦੋ ਵਾਰ ਬਦਲ ਲਓ ਮੋਢਾ, ਕੋਈ ਇਤਰਾਜ਼ ਨਹੀਂ। ਪਰ ਭਰਮ ਵਿੱਚ ਕਿਉਂ ਕਰਦੇ? ਸਿਰ ਵਿੱਚ ਠੋਰ ਮਾਰਦਾ ਮੁੰਡਾ ਆਪਣੇ ਬਾਪ ਦੇ, ਇਹ ਵੀ ਅੰਧ ਵਿਸ਼ਵਾਸ ਹੈ, ਨਹੀਂ ਕਰਨਾ ਚਾਹੀਦਾ। ਕੋਈ ਚਿਤਾ ਉੱਤਰ ਦੱਖਣ ਨੂੰ ਰੱਖਣੀ, ਇਹ ਵੀ ਕੋਈ ਗਲਤ ਵਿਸ਼ਵਾਸ ਹੈ। ਇਹ ਵੀ ਸਾਰੇ ਫੁੱਲ ਚੁਗਣ ਦੀ ਮਨਾਹੀ ਹੈ ਸਿੱਖ ਧਰਮ ਦੇ ਵਿੱਚ। ਔਰ ਰਾਖ ਨੂੰ ਲੈ ਕੇ ਜਾ ਕੇ ਜਾਂ ਫੁੱਲਾਂ ਨੂੰ, ਅਸਤਾਂ ਨੂੰ ਕਿਤੇ ਜਾ ਕੇ ਪਾਉਣਾ, ਇਹ ਵੀ ਮਨਮਤ ਹੈ। ਸਿੱਖ ਧਰਮ ਦੇ ਵਿੱਚ ਸਾਨੂੰ ਇਹੀ ਮਰਿਆਦਾ 'ਚ ਲਿਖਿਆ ਹੋਇਆ ਵੀ ਜਾਂ ਤਾਂ ਉਹ ਸਾਰੀ ਰਾਖ ਨੂੰ ਇਕੱਠੀ ਕਰਕੇ ਉੱਥੇ ਦੱਬ ਦਿਓ ਧਰਤੀ ਦੇ ਬਰਾਬਰ, ਜਾਂ ਉਹਨੂੰ ਕਿਸੇ ਚੱਲਦੇ ਪਾਣੀ ਦੇ ਵਿੱਚ ਵਿਸਰਜਨ ਕਰ ਦਿਓ, ਉਹਦਾ ਹਟਾ ਦਿਓ। ਉਹ ਚੁੱਕ ਕੇ ਕਿਸੇ ਖਾਸ ਜਗ੍ਹਾ 'ਤੇ ਜਾ ਕੇ ਪਾਉਣੇ, ਉੱਥੋਂ ਕੋਈ ਭਾਂਡਾ ਵੀ ਲੈ ਕੇ ਆਉਣਾ, ਐਸਾ ਕੁਝ ਚੱਲਦਾ ਹੈ ਸਮਾਜ ਦੇ ਵਿੱਚ। ਔਰ ਦੱਸਦੇ ਨੇ ਵੀ ਦੇਖਿਆ ਹੈ ਬਈ ਬੱਸ ਦੇ ਵਿੱਚ ਜਦੋਂ ਉਹ ਫੁੱਲ ਥੋੜ੍ਹੇ ਜਿਹੇ ਪੋਟਲੀ ਲਈ ਵੀ ਹੁੰਦੀ ਹੈ ਨਾ ਕੋਲ, ਕਿਲੋ ਦੋ ਕਿਲੋ ਵਜਨ ਹੁੰਦਾ, ਉਹਦਾ ਵੀ ਟਿਕਟ ਕਟਾਇਆ ਜਾਂਦਾ ਹੈ। ਔਰ ਜਦ ਮੜੀਆਂ ਕੋਲ ਨੂੰ ਲੰਘ ਕੇ ਜਾਂਦਾ ਬੰਦਾ ਜਿਹੜਾ ਫੁੱਲ ਲੈ ਕੇ ਜਾ ਰਿਹਾ ਹੁੰਦਾ, ਉਹ ਹਾਕ ਮਾਰ ਕੇ ਜਾਂਦਾ ਵੀ ਆ ਜਾ ਫਲਾਣਾ ਸਿਆਂ, ਮੈਂ ਤੇਰੇ ਫੁੱਲ ਲੈ ਕੇ ਚੱਲਿਆ। ਐਸੇ ਐਸੇ ਅੰਧ ਵਿਸ਼ਵਾਸ।
ਵਹਿਮ ਭਰਮ ਭਰੇ ਪਏ ਸਾਡੇ ਅੰਦਰ। ਕਦ ਨਿਕਲੂਗਾ ਬੰਦਾ? ਜਿੱਥੇ ਭਰਮ ਹੈ ਉੱਥੇ ਨਾਮ ਟਿਕ ਹੀ ਨਹੀਂ ਸਕਦਾ। ਇਹ ਭਰਮ ਨੂੰ ਸ਼ਬਦ ਕੱਢ ਸਕਦਾ। ਸ਼ਬਦ ਨਾਲ ਵੀ ਜੇ ਜੁੜੂਗਾ ਬੰਦਾ, ਵਿਚਾਰ ਕਰੂਗਾ ਤਾਂ। ਤੋ ਇੰਨੇ ਭਰਮ ਹੁੰਦੇ ਹੋਏ, ਇੰਨਾ ਗੁੱਲੀ ਡੰਡਾ ਅੰਦਰ ਹੁੰਦੇ ਹੋਏ ਕਣਕ ਕਿੱਥੋਂ ਜੰਮ ਜੂਗੀ ਜਾਂ ਕਿੱਥੋਂ ਵੱਧ ਫੁੱਲ ਜੂਗੀ? ਨਹੀਂ ਵਧਣੀ। ਗੁੱਲੀ ਡੰਡੇ ਨੇ ਉੱਪਰ ਓਵਰ ਪਾਵਰ ਕਰ ਜਾਣਾ ਸਭ ਕੁਝ। ਭਰਮਾਂ ਨੇ ਸਾਨੂੰ ਓਵਰ ਪਾਵਰ ਕਰਿਆ ਹੋਇਆ। ਤੋ ਸਾਧ ਸੰਗਤ ਜੀਓ, ਇਹਨਾਂ ਭਰਮਾਂ ਚੋਂ ਨਿਕਲਣਾ ਹੈ ਆਪਾਂ। ਨਾਮ ਤਾਂ ਹੀ ਵਾਸਾ ਕਰੂਗਾ ਅੰਦਰ ਜੇ ਸਾਡੇ ਅੰਦਰੋਂ ਇਹ ਭਰਮ ਨਿਕਲਣਗੇ। ਪਰ ਗੱਲ ਇਹ ਵੀ ਦੇਖਦਾ ਦੱਸਦਾ ਵੀ ਬੰਦਾ ਕਰੇ ਵੀ ਕਿਆ। ਗੱਲ ਗੱਲ ਪਰ ਭਰਮ ਹੈ, ਗਿਆਨ ਹੈ ਨਹੀਂ। ਨਾ ਤਾਂ ਅਸੀਂ ਸਾਇੰਸ ਪੜ੍ਹੇ ਹੋਏ ਹਾਂ। ਆਮ ਜਨਤਾ ਕਿਹੜੇ ਸਾਇੰਸ ਪੜ੍ਹਦੀ ਹੈ? ਚਾਹੇ ਬਾਰ੍ਹਵੀਂ ਥਾਈਂ ਗਿਆਰ੍ਹਵੀਂ ਥਾਈਂ ਵੀ ਪੜ੍ਹ ਲਵੇ, ਉਹਦੇ ਨਾਲ ਵੀ ਬਹੁਤ ਗਿਆਨ ਪੈਦਾ ਹੋ ਜਾਂਦਾ। ਉਹ ਪੜ੍ਹੀ ਹੋਈ ਨਹੀਂ ਬਾਣੀ ਦੀ।